ਦੇਖੋ ਜੀ ਬਿਆਸ ਦਰਿਆ। ਉਹ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਐ ਓਏ ਓਏ ਓਏ, ਏ ਇਹ ਆ ਵੇ।
ਸਬਸਕ੍ਰਾਈਬ ਕਰੋ ਸਾਰਿਆਂ ਨੇ।
ਕਿਹਨੂੰ
ਤੁਹਾਡਾ ਨਾਮ ਨਾਮ ਵੀ ਦਾ ਚੈਨਲ ਦਾ
ਹੈ? ਨਾਮ ਤੂੰ ਕੀ ਕਹੇ ਉਹਦੀ ਕਹੀ ਆ ਚੈਨਲ ਸਬਸਕ੍ਰਾਈਬ ਕਿ ਕਿ
ਸਬਸਕ੍ਰਾਈਬ ਕਰੋ ਅਜੇ ਭਾਈ ਦੇ ਚੈਨਲ ਨੂੰ, ਨਾਗਪਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ।
ਕੀ ਕਰਾਂ ਜੀ।
ਸਾਡੇ ਕੋਠੇ ਛੱਤਾਂ ਡਿੱਗ ਗਈਆਂ।
ਆ ਤੁਹਾਡੇ ਸਾਰੇ ਡਿੱਗ ਗਏ।
ਹਾਂਜੀ ਹਾਂਜੀ, ਸਮਾਨ ਉੱਤੇ ਚੜ੍ਹਿਆ ਵਾ, ਅਸੀਂ ਪਰਲੇ ਦੇ ਉੱਤੇ।
ਇੱਧਰ ਵੀ ਟੁੱਟ ਗਿਆ ਅੰਕਲ ਜੀ ਅੰਦਰ।
ਹਾਂਜੀ ਹਾਂਜੀ, ਇੱਧਰੋਂ ਟੁੱਟ ਗਿਆ, ਅੱਗੇ ਵੀ ਕੋਠਾ ਟੁੱਟ ਗਿਆ।
ਅੱਛਾ ਜੀ।
ਆ ਇਹਨਾਂ ਦਾ ਬਹਿਣ ਦਾ ਬਣਦਾ ਕਿਉਂਕਿ ਇਹ ਨਾ ਘਰ ਇੱਥੇ ਆ, ਇਹਨਾਂ ਦੀ ਛੱਤ ਡਿੱਗ ਗਈ, ਸਾਰਾ ਕੁਝ ਡਿੱਗ ਗਿਆ।
ਡੰਗਰ ਵੀ ਆ ਨਾ ਨਾਲੇ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਦਵੀਂ ਟਰਾਲੀ ਜਿਹੜੀ ਆ ਨਿਰੰਤਰ ਭਰੀ ਜਾ ਰਹੀ ਆ। ਇਹ ਸੇਵਾ ਜਿਹੜੀ ਆ ਉੱਨੀ ਵੀਹ ਤਰੀਕ ਤੋਂ ਚਾਲੂ ਆ ਜੀ, ਲਗਾਤਾਰ ਅੱਜ ਸਾਨੂੰ ਸਤਾਰਵਾਂ ਅਠਾਰਵਾਂ ਦਿਨ ਹੋ ਗਿਆ। ਤੇ ਇਹ ਸੇਵਾ ਹੁਣ ਥੋੜੀ ਜਿਹੀ ਆਪਾਂ ਪੋਸਟਪੋਨ ਕਰਾਂਗੇ ਪੱਠਿਆਂ ਦੀ, ਕਿਉਂਕਿ ਉੱਥੇ ਰਾਸ਼ਨ ਤੇ ਪੱਠਾ ਬਹੁਤ ਜ਼ਿਆਦਾ ਮਾਤਰਾ ਵਿੱਚ ਪਹੁੰਚ ਚੁੱਕਾ ਹੈ। ਪਿੰਡਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਮਾਤਰਾ ਵਿੱਚ ਗਿਆ, ਜਿਹੜੀ ਪੈਲੀ ਆ ਉਹ ਉੱਚੀ ਨੀਵੀਂ ਹੋ ਗਈ ਆ, ਉਹਨੂੰ ਕਰਾਉਣ ਵਾਸਤੇ ਵੀ ਯੋਗਦਾਨ ਪਾਵਾਂਗੇ। ਦੂਜੀ ਗੱਲ, ਜਿੱਦਾਂ ਉਹਨਾਂ ਦੇ ਰਸਤੇ ਟੁੱਟ ਗਏ, ਉਹਨਾਂ ਨੂੰ ਰਿਪੇਅਰ ਕਰਨ ਵਾਸਤੇ ਉੱਥੇ ਸਾਡੇ ਟਰੈਕਟਰ ਵੀ ਜਾਣਗੇ ਸਾਡੀ ਟੀਮ ਦੇ। ਧੰਨਵਾਦ ਜੀ।
ਹਾਂਜੀ, ਗੋਰੀ ਭਰਾ ਆਪਣਾ ਨਾਲ ਅੱਠ ਬੰਦੇ ਆਏ ਜੀ ਆਪਾਂ, ਦੋ ਰੈਸਟ ਕਰ ਰਹੇ ਆ ਉਧਰ ਜੀ, ਥੱਕ ਗਏ ਤੇ ਬਾਕੀ ਲੱਗੇ ਆ ਜੀ। ਤੇ ਧੁੱਪ ਦੇਖ ਲਓ ਕਿੱਦਾਂ ਸਿਖਰ ਧੁੱਪ ਪੂਰੀ ਸਿਰ ਤੇ ਪੈਣ ਦੀ ਆ। ਤੇ ਆਪਾਂ ਉਹ ਖੱਤਾ ਚੱਕਣਾ ਤੇ ਆਹ ਵਾਲਾ ਤਾਂ ਚੱਕ ਲਿਆ, ਥੋੜਾ ਕੁ ਰਹਿ ਗਿਆ ਤੇ ਆਹ ਵਾਲਾ ਖਤਮ ਕਰ ਦਿੱਤਾ। ਤੇ ਹਾਂਜੀ ਜੀ, ਇੱਕ ਸਾਹਮਣੇ ਵਾਲਾ ਖੱਤਾ ਚੱਕ ਹੋ ਗਿਆ ਜੀ, ਹੁਣ ਚੱਕਣਾ ਉਧਰਲਾ। ਤੇ ਆਹ ਛੋਟੀ ਟਰਾਲੀ ਭਰ ਲਈ ਆਪਾਂ, ਇਹ ਜਾਊਗੀ ਵੱਡੀ ਟਰਾਲੀ। ਵਿੱਚ ਵਿੱਚ ਧੁੱਪ ਆ ਜਾਂਦੀ, ਵਿੱਚ ਵਿੱਚ ਛਾਂ ਆ ਜਾਂਦੀ ਆ, ਪਰ ਗਰਮੀ ਬਹੁਤ ਜ਼ਿਆਦੀ ਆ, ਹੁਮ ਬਹੁਤ ਹੋਇਆ ਪਿਆ ਆ। ਚਲੋ।
ਹਾਂਜੀ, ਲੋ ਜੀ, ਟਰਾਲੀ ਅਪਲੋਡ ਕਰ ਲਈ ਆ ਜੀ ਤੇ ਨਾਲ ਆਪਾਂ ਤਿੰਨ ਜਣੇ ਉੱਤੇ ਬਹਿ ਗਏ ਆ ਤੇ ਆਪਾਂ ਹੁਣ ਜਾਵਾਂਗੇ ਸਵੇਰੇ, ਤੇ ਸਵੇਰੇ ਆਪਾਂ ਲਾਗੇ ਜਾਵਾਂਗੇ ਦਰਿਆ, ਇੱਥੇ ਬਿਆਸ ਦਰਿਆ ਕੋਲ ਪਿੰਡ ਆ ਡੁੱਬਿਓ, ਉੱਥੇ ਜਾਵਾਂਗੇ ਆਪਾਂ। ਇਹ ਲੈ ਕੇ ਚਾਰਾ, ਠੀਕ ਆ ਜੀ, ਤੇ ਫੁੱਲ ਲੋਡ ਕਰ ਲਈ ਹੈ ਤੇ ਪਹਿਲਾਂ ਨਾਲੋਂ ਜ਼ਿਆਦਾ ਲੋਡ ਆ ਹੁਣ, ਕਿਉਂਕਿ ਪਹਿਲਾਂ ਨਾਲੋਂ ਜ਼ਿਆਦਾ ਉਚਾਈ ਆ ਹੁਣ ਬਹੁਤ ਜ਼ਿਆਦਾ। ਠੀਕ ਹੈ ਜੀ, ਤੁਸੀਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਹੋਰ ਵੀਡੀਓ, ਹੋਰ ਬਲੌਗ ਦੇਖਣ ਲਈ ਚੈਨਲ ਕਰ ਲਓ ਸਬਸਕ੍ਰਾਈਬ। ਠੀਕ ਹੈ ਜੀ। ਹਾਂਜੀ, ਤੇ ਸਾਨੂੰ ਸਤਾਰਾਂ ਦਿਨ ਹੋ ਗਏ ਜੀ ਲਗਾਤਾਰ ਸੇਵਾ ਕਰਦਿਆਂ ਨੂੰ ਤੇ ਹਰੇ ਚਾਰੇ ਦੀ ਸੇਵਾ ਲਗਾਤਾਰ ਆਪਾਂ ਸਤਾਰਾਂ ਦਿਨ, ਸਤਾਰਵਾਂ ਦਿਨ ਆ ਤੇ ਆਪਾਂ ਵੀਹ ਵੀਹ ਅਗਸਤ ਦੇ ਲੱਗੇ ਸੀਗੇ ਤੇ ਅੱਜ ਹੈਗੀ ਆ ਛੇ ਸਤੰਬਰ ਤੇ ਅੱਜ ਛੇ ਤਰੀਕ ਆ ਜੀ। ਤੇ ਦੇਖ ਲਓ ਤੁਹਾਨੂੰ ਕਿੰਨੇ ਦਿਨ ਹੋ ਗਏ ਆ ਤੇ ਲਗਾਤਾਰ ਅੱਗੇ ਵੀ ਕਰਦੇ ਰਵਾਂਗੇ, ਕਿਉਂਕਿ ਜਦੋਂ ਪਾਣੀ ਜਾਣਾ ਆ, ਜਦੋਂ ਪਾਣੀ ਖਤਮ ਹੋਣਾ ਆ ਤੇ ਉਦੋਂ ਜ਼ਿਆਦਾ ਲੋੜ ਹੋਣੀ ਪੱਠਿਆਂ ਦੀ, ਤੇ ਉਦੋਂ ਲਈ ਵੀ ਸਾਡੇ ਲਈ ਵਾਧੂ ਸਟਾਕ ਪਿਆ ਆ ਤੇ ਆਪਾਂ ਉਦੋਂ ਵੀ ਜਾਵਾਂਗੇ ਤੇ ਹੁਣ ਵੀ ਜਾਵਾਂਗੇ ਤੇ ਕੱਲ੍ਹ ਨੂੰ ਕੱਲ੍ਹ ਨੂੰ ਆਪਾਂ ਜਾਵਾਂਗੇ। ਠੀਕ ਹੈ ਜੀ, ਕੱਲ੍ਹ ਆਪਾਂ ਜਾਵਾਂਗੇ ਬਿਆਸ ਦਰਿਆ ਵਾਲੀ ਸਾਈਡ ਤੇ ਬਾਕੀ ਉਚਾਈ ਤੇ ਜ਼ਿਆਦਾ ਇਹਨਾਂ ਨੇ ਲੋਡ ਕਰ ਲਿਆ ਆ ਟਰਾਲੀ ਤੇ ਜ਼ਿਆਦਾ ਉਚਾਈ ਤੇ ਆ ਗਏ ਆ ਆਪਾਂ। ਤੇ ਠੀਕ ਹੈ ਜੀ, ਤੁਸੀਂ ਚੈਨਲ ਕਰ ਲਓ ਸਬਸਕ੍ਰਾਈਬ ਤੇ ਜਿਹੜੇ ਭਰਾ ਨਵੇਂ ਆਏ ਆ ਤੇ ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਆਪਣੀਆਂ ਹੜ੍ਹ ਪੀੜਤਾਂ ਦੀਆਂ ਨਹੀਂ ਦੇਖੀਆਂ, ਉਹ ਵੀ ਜਾ ਕੇ ਦੇਖਿਓ। ਤੇ ਠੀਕ ਹੈ ਜੀ, ਤੇ ਜੁੜੇ ਰਹੋ ਬਲੌਗ ਦੇ ਨਾਲ।
ਉਹ ਜੀ ਟਰਾਲੀ ਲੱਦ ਲਈ ਆ, ਚੱਲੇ ਪਿੰਡ ਨੂੰ, ਕੱਲ ਨੂੰ ਲੈ ਕੇ ਜਾਵਾਂਗੇ ਆਰਾਮ ਨਾਲ।
ਦੇਖੋ ਜੀ ਬਿਆਸ ਦਰਿਆ, ਦੇਖੋ ਕਿੰਨਾ ਤੇਜ਼ ਪਾਣੀ ਆਉਣ ਡਿਆ। ਵਾਹਿਗੁਰੂ ਗਿਆ। ਦੇਖ ਲਾ।
ਸਬਸਕ੍ਰਾਈਬ ਕਰ ਦਿਓ।
ਹੈ?
ਸਬਸਕ੍ਰਾਈਬ ਕਰ ਦਿਓ ਸਾਰੇ ਜਿਹੜੇ ਜਿਹੜੇ ਵੀਰ ਭਰਾ ਨਵੇਂ ਆ।
ਬੱਲੇ ਤੇਰੇ।
ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ ਤੇ ਲੰਗਰ ਪਾਣੀ ਛਕ ਲਿਆ। ਤੇ ਹੁਣ ਆਪਾਂ ਇੱਥੇ ਇੱਥੋਂ ਭਾਜੀ ਉਹਨੇ ਕੁਤਰ ਕੇ ਜਿੱਥੇ ਅੱਗੇ ਥੱਲੇ ਲੋੜ ਆ, ਜਿੱਥੇ ਪਾਣੀ ਆਇਆ ਹੋਇਆ ਆ, ਚਾਰੇ ਸੇਵਾ ਉੱਥੇ ਲੈ ਕੇ ਜਾਓਗੇ ਭਾਜੀ ਉਹਨੇ ਕੁਤਰ ਕੇ, ਠੀਕ ਹੈ ਜੀ। ਤੇ ਆਪਾਂ ਇਹ ਇੱਥੇ ਲਾ ਦੇਣੀ ਆ ਜੀ। ਤੇ ਤੱਕ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ, ਜੁੜੇ ਰਹੋ, ਠੀਕ ਹੈ ਜੀ, ਚੈਨਲ ਨਾਲ। ਬਸ ਬਸ ਭਾਜੀ,
ਥੋੜੀ ਅੱਗੇ ਕਰ ਭਾਈ ਨੂੰ।
ਭਾਈ ਥੋੜੀ ਜਿਹੀ ਅੱਗੇ ਕਰਿਓ, ਥੋੜੀ ਜਿਹੀ ਅੱਗੇ ਨੂੰ। ਬਸ ਬਸ ਬਸ। ਚਲੋ ਦੇਖਿਆ ਹੁਣ ਜੀ, ਜੈਕ ਲੱਗਦਾ ਸਿੱਧਾ ਇੱਕੋ ਵਾਰੀ ਸਾਰੀ ਥੱਲੇ। ਜੈਕ ਹੀ ਲੱਗਣਾ ਹੁਣ ਭਾਈ, ਦੇਖੀ ਜਾਇਓ। ਭਾਈ ਕਹਿੰਦਾ ਜੈਕ ਵਾਲੀ ਚਾਹੀਦੀ ਟਰਾਲੀ, ਮੈਂ ਕਿਹਾ ਜੈਕ ਹੀ ਲੱਗਣਾ ਹੁਣ।
ਹੌਲੀ ਹੌਲੀ ਖਿੱਚ, ਹੌਲੀ ਹੌਲੀ ਖਿੱਚ, ਇਹਨੂੰ ਚੱਕ ਦੇਣੇ ਅੱਗੇ। ਕੋਈ ਪਹਿਲਾਂ ਅੱਜ ਕਰ ਦੋ ਯਾਰ।
ਭਾਈ ਬੈਕ ਕਰਿਓ ਬਣਿਆ। ਬਸ ਬਸ ਚਲੋ। ਇਦਾਂ ਨਹੀਂ ਹਿੱਲਣੀ ਮੇਰੇ ਹਿਸਾਬ ਨਾਲ, ਕਿਉਂਕਿ ਭਾਰੀ ਬਹੁਤ ਜ਼ਿਆਦੀ ਆ, ਭਾਰ ਬੜਾ ਨਾ, ਰੱਸਾ ਵੀ ਨਾ ਵੱਜੇ ਮਾਮਾ। ਦੇਖਦੇ ਆ ਇੱਧਰਲੇ ਬੰਦੇ ਆਪਣੇ ਕੀ ਕਰ ਲੈਂਦੇ ਆ। ਦੇਖੋ ਜੀ ਬੰਦੇ ਫੜਾਏ ਹੁੱਕ ਤੇ। ਮਾਮਾ ਤੁਰੀ ਇਹ ਤਾਂ ਇੱਕ ਭਰੀ ਵੀ ਨਹੀਂ ਡਿੱਗੀ, ਤੁਸੀਂ ਕਾਹਤੋਂ ਬੈਠੇ ਆ? ਹੈ ਭਾਜੀ, ਮੈਂ ਕਿਹਾ ਭਰੀ ਤਾਂ ਇੱਕ ਵੀ ਨਹੀਂ ਡਿੱਗੀ, ਤੁਸੀਂ ਕਾਹਤੋਂ ਬੈਠੇ ਆ?
ਅਰੇ ਉੱਪਰ ਚੱਕੂਗੇ ਫੇਰ ਪਿਛਾ ਨੂੰ ਜਾਊਗੇ।
ਦੇਖੀ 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 ਸ਼ੇਰੋ।
ਇਹ ਕਾਂਡ ਕਰਤਾ ਦਾਦਾ ਨਹੀਂ ਭਾਈ, ਤਾਂ ਸੱਟ ਭਰੀਆਂ ਪੈਰ ਨਹੀਂ ਮਾਰਨੇ ਭਰੀਆਂ ਨੂੰ।
ਚੱਲ ਸੁੱਕੇ।
ਅੱਜ ਨਹਾਣ ਖਾਣ ਵਾਲੀ ਗੱਲ।
ਹਾਂਜੀ ਜੀ, ਅੱਧੀ ਟਰਾਲੀ ਹੱਥਾਂ ਨਾਲ ਲਾਤੀ ਹੈ ਜੀ। ਕਹਿੰਦੇ ਅੱਧੀ ਟਰੈਕਟਰ ਨਾਲ ਦੇਖਦੇ ਹਾਂ ਹੁਣ ਜੀ ਲੱਥਦੀ ਆ ਕਿ ਨਹੀਂ, ਨਹੀਂ ਤਾਂ ਫੇਰ ਇਹ ਵੀ ਹੱਥਾਂ ਨਾਲ ਆਪਾਂ ਲਾ ਦੇਣੀ ਆ। ਤੇ ਬਾਕੀ ਦੇਖਦੇ ਆ, ਅੱਧੀ ਨਾਲ ਜ਼ਿਆਦਾ ਹੀ ਲਾਤੀ ਹੈ ਜੀ, ਮੋਹਰੇ ਤਾਂ ਅੱਧੀ ਖਾਲੀ ਕਰ ਦਿੱਤੀ ਆ। ਤੇ ਬਾਕੀ ਦੇਖਦੇ ਟਰੈਕਟਰ ਦੇ ਜ਼ੋਰ ਨਾਲ ਸਾਰੀ ਥੱਲੇ ਨੂੰ ਆਉਂਦੀ ਹੈ ਕਿ ਨਹੀਂ ਆਉਂਦੀ, ਦੇਖੀ ਜਾਓ ਤੁਸੀਂ।
ਇਹ ਹੋਣੀ ਨਾਲ।
ਉਹ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਐ ਓਏ ਓਏ ਓਏ, ਏ ਏ ਆ ਵੇ ਲੈ ਬਈ। ਉਹ ਬਸ ਬਸ, ਇੰਨਾ ਜ਼ੋਰ, ਸ਼ਾਬਾਸ਼, ਇੱਕੋ ਵਾਰੀ ਸਾਰੀ ਕਲੀਅਰ। ਚਲੋ।
ਸਬਸਕ੍ਰਾਈਬ ਕਰੋ ਸਾਰਿਆਂ ਨੇ।
ਕਿਹਨੂੰ
ਤੁਹਾਡਾ ਨਾਮ ਨਾਮ ਵੀ ਚੈਨਲ ਦਾ ਚੈੱਕ ਕਰੋ।
ਹੈ? ਨਾਮ ਤੂੰ ਕੀ ਕਹੇ ਉਹਦੀ ਕਹੀ ਆ ਚੈਨਲ ਸਬਸਕ੍ਰਾਈਬ ਕਿ ਕਿ ਹੈ?
ਸਬਸਕ੍ਰਾਈਬ ਕਰੋ ਅਜੇ ਭਾਈ ਦੇ ਚੈਨਲ ਨੂੰ।
Ajay Nagpal.
Ajay Nagpal ਚੈਨਲ ਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ।
ਕੀ ਕਰਾਂ ਜੀ? ਚਲੋ ਇਹ ਟਰਾਲੀ ਹੋ ਗਈ ਖਾਲੀ ਜੀ। ਲੜੀ ਜਾਂਦੇ ਤੁਸੀਂ
ਆ ਗਏ, ਆ ਗਏ।
ਕੱਸ ਕੇ ਜੀ ਜੀ ਤੇ ਸੇਵਾ ਕਰਕੇ ਆਪਾਂ ਆਪਾਂ ਪਾਲੇ ਚਾਲੇ ਜੀ ਪਿੰਡ ਵੱਲ ਨੂੰ। ਪਹਿਲਾਂ ਆਂਦੀ ਆ ਤਾਂ ਆਪਾਂ ਬਹਿ ਕੇ ਆਏ ਜੀ ਉੱਤੇ, ਹੁਣ ਦੇਖੋ ਝੋਕੇ ਲੱਗਦੇ ਆ ਜੀ, ਟੱਪ ਟੱਪ ਪੈਂਦੇ ਆ ਜੀ ਤਾਂ। ਠੀਕ ਆ ਉਹਦਾ ਠੀਕ ਆ ਹਰਮਨ ਤੂੰ ਠੀਕ ਆ?
ਹੋਰ ਹਾਂਜੀ ਬਾਈ ਜੀ।
ਤੁਸੀਂ ਠੀਕ ਆ? ਓਕੇ ਆ? ਕੀ ਹੋ ਗਿਆ ਤੈਨੂੰ? ਕੀ ਜਾਂਦਾ?
ਵੀ ਲਾਲਚ ਕੋਈ ਨਾ ਕਰਿਓ, ਜਿੰਨਾ ਉਹਨਾਂ ਲਓ, ਠੀਕ ਆ?
ਭਾਈ ਜੀ ਭਾਜੀ ਉਹ ਜਿਹੜਾ ਲਈ ਜਾਂਦਾ ਉਹ ਪਿਛਾਂ, ਉਹ ਜਿਹੜਾ ਲਈ ਜਾਂਦਾ ਉਹ ਪਿਛਾਂਹ ਹੋਈ ਜਾਓ।
ਅੱਗੇ ਵੀ ਗਾਂਹ ਤੱਕ ਜਿਹੜਾ ਸਪਲਾਈ ਹੋਇਆ
ਜਿਹੜਾ ਲਈ ਜਾਂਦਾ ਉਹ ਪਿਛਾਂਹ ਹੋਈ ਜਾਓ। ਜਿਹੜਾ ਲਈ ਜਾਂਦਾ ਪਿੱਛੇ ਹੋਈ ਜਾਓ ਓਏ।
ਥੋੜਾ ਥੋੜਾ ਵੰਡ ਲਿਓ, ਲਾਲਚ ਕੋਈ ਨਾ ਕਰੋ, ਇਹ ਚੱਲਦੀ ਰਹਿਣੀ ਸੇਵਾ ਦੋ ਮਹੀਨੇ ਤੱਕ, ਠੀਕ ਆ?
ਭਾਈ ਦੇ ਦਿਓ ਪੇਟੀ ਇੱਕ।
ਤੋਰੋ ਤੋਰੋ, ਚਲੋ ਚਲੋ ਭਾਈ, ਤੋਰੋ ਤੋਰੋ ਜੀ। ਤੇ ਟਰੈਕਟਰ ਆਪਣਾ ਆ ਰਿਹਾ ਥੱਲੇ ਤੇ ਆਪਾਂ ਦੇਖ ਕੇ ਆਉਨੇ ਆਗੇ ਅਗਲੇ ਪਿੰਡ। ਹਾਂਜੀ, ਆਪਣਾ ਗੜਦੀ ਵਾਲਾ ਭਾਜੀ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਉਹ ਜੀ ਆਪਾਂ ਹੁਣ ਅਗਲੇ ਪਿੰਡ ਜਾਵਾਂਗੇ, ਦੇਖ ਕੇ ਆਵਾਂਗੇ ਆਪਾਂ। ਨਾਲ ਨਾਲ ਜੁੜੇ ਰਹੋ ਤੁਸੀਂ ਤੇ ਦੇਖੋ ਜੀ। ਦੇਖੀ ਧਿਆਨ ਨਾਲ, ਧਿਆਨ ਨਾਲ।
ਸਾਡੇ ਕੋਠੇ ਛੱਤਾਂ ਡਿੱਗੀਆਂ।
ਵੇਖੋ ਮਾਰ ਜਾ ਪੀਂਦਾ ਏ।
ਆ ਜਾਂਦੇ।
ਆ ਵੀ ਪਿਆ ਵਾ, ਆ ਵੀ ਛੱਤ
ਸਾਡੇ ਉਧਰ ਪਰਲੇ ਅੰਦਰ ਦੀ ਵੀ ਡਿੱਗ ਗਈ। ਪਰਲੇ ਅੰਦਰ ਵੀ ਪਰਲੇ ਘਰ ਅੰਦਰ।
ਆ ਤੁਹਾਡੇ ਸਾਰੇ ਡਿੱਗ ਗਏ।
ਹਾਂਜੀ ਸਮਾਨ ਉੱਤੇ ਚਾੜਿਆ ਵਾ ਅਸੀਂ ਪਰਲੇ ਦੇ ਉੱਤੇ ਉਧਰ।
ਹਾਂਜੀ।
ਕਿੰਨੇ ਕਿੰਨਾ ਪਾਣੀ ਸੀ ਇੱਥੇ?
ਪਾਣੀ ਆ ਅੰਦਰ ਵੜਿਆ।
ਅੰਦਰ ਹੀ ਵੜ ਗਿਆ ਸੀ।
ਉਹ ਹਾਂ ਅਸੀਂ
ਵੜਿਆ ਪਾਣੀ ਆ ਵੇਖ ਲਓ।
ਅੰਦਰ ਵੜ ਗਿਆ।
ਗਾਰ ਕਿੰਨੀ ਚੜੀ, ਗਾਰ ਤੋਂ ਪਤਾ ਲੱਗਣ ਡਿਆ।
ਗਾਰ ਤੋਂ ਲੱਗਣ ਡਿਆ ਪਾਣੀ।
ਇੱਧਰ ਵੀ ਟੁੱਟ ਗਿਆ ਅੰਕਲ ਜੀ ਅੰਦਰ?
ਹਾਂਜੀ ਹਾਂਜੀ, ਇੱਧਰੋਂ ਟੁੱਟ ਗਿਆ, ਅੱਗੇ ਵੀ ਕੋਠਾ ਟੁੱਟ ਗਿਆ।
ਅੱਛਾ ਜੀ। ਦੇਖਿਓ ਦੇਖਿਓ ਬਾਈ, ਧਿਆਨ ਨਾਲ ਧਿਆਨ।
ਟਰਾਲੀ ਚੱਲਦੀ ਪਈ ਆ, ਪਿੰਡ ਦੇ ਮੁੰਡੇ ਰਮਦਾਸਪੁਰ ਪਿੰਡ ਦੇ।
ਹਾਂਜੀ।
ਠੀਕ ਆ, ਸਾਰੇ ਇਹ ਆਪਾਂ ਬਾਰਾਂ ਚੌਦਾਂ ਪੰਦਰਾਂ ਜਾਣੇ ਆ ਲਾਗੇ ਦੇ ਪਿੰਡਾਂ ਦੇ ਵੀ ਵੀਰ ਸਾਡੀ ਦੇ ਵੱਲ ਦੇਖ ਕੇ ਸਾਡੀ ਮਦਦ ਕਰਨ ਆਉਂਦੇ ਆ, ਤੇ ਹੱਥ ਪਾਉਂਦੇ ਆ।
ਹਾਂਜੀ, ਹਾਂਜੀ,
ਮੇਰੀ ਗੱਲ
ਵੀਹ ਦਿਨਾਂ ਤੋਂ ਸਾਡੇ ਨਾਲ ਕੰਟੈਕਟ ਜਿਹੜਾ ਨਾ ਫੋਨਾਂ ਰਾਹੀਂ ਹੋ ਰਿਹਾ ਵੀ ਸਾਨੂੰ ਫਲਾਨੀ ਜਗ੍ਹਾ ਜੀ ਪੱਠਾ ਚ- ਹਰਾ ਚਾਰਾ ਪਹੁੰਚਾ ਦਿਓ, ਸੁੱਕਾ ਚਾਰਾ ਪਹੁੰਚਾ ਦਿਓ, ਸਾਡੇ ਮਸ਼ੀਨਾਂ ਡੁੱਬੀਆਂ, ਸਾਨੂੰ ਕੁਤਰਿਆ ਪਹੁੰਚਾ ਦਿਓ।
ਹਾਂਜੀ।
ਆਪਾਂ ਪਹੁੰਚਾਉਂਦੇ ਰਹੇ ਆ।
ਹਾਂਜੀ ਹਾਂਜੀ ਬਿਲਕੁਲ।
ਕੰਮ ਧੰਦੇ ਛੱਡ ਕੇ ਸਾਰੇ ਮੁੰਡੇ ਲੱਗੇ ਹੋਏ।
ਆਈ ਤਾਂ ਨਹੀਂ, ਠੀਕ ਆ ਠੀਕ ਆ ਬਿਲਕੁਲ।
ਸਾਢੇ ਪੰਜ ਕਿਲੋਮੀਟਰ ਅਜਨਾਲੇ ਤੋਂ ਅੱਗੇ ਡੱਬਰ ਪਿੰਡ, ਕੋਈ ਪਹੁੰਚਿਆ ਨਹੀਂ। ਸੜਕਾਂ ਤੇ ਇਹੀ ਹਾਲ ਸੀ ਤੁਹਾਡੇ ਵਾਲਾ।
ਹਾਂਜੀ ਹਾਂਜੀ ਹਾਂਜੀ।
ਇੱਥੇ ਲਾ ਦਿਓ ਜੀ ਟਰਾਲੀ, ਇੱਥੇ ਲਾ ਦਿਓ ਟਰਾਲੀ। ਆਪਾਂ ਕਹਿੰਦਾ
ਅੱਜ ਆਏ ਹੋ ਭਾਜੀ ਜੋਤੀ ਹੁਣੀ।
ਸਾਢੇ ਪੰਜ ਕਿਲੋਮੀਟਰ ਪਾਣੀ ਦੇ ਵਿੱਚ ਦੀ ਗਏ।
ਹਾਂਜੀ। ਤੇ ਆਵਾਂਗੇ ਤੇ ਚਲੋ ਲੈ ਕੇ
ਟਰਾਲੀ ਪਿੰਡ ਪੰਜ ਸਿੱਟੇ ਆ, ਤੁਹਾਡੇ ਗੁਰਦੁਆਰੇ ਸਾਡੇ ਤਿੰਨ ਟਰਾਲੇ ਚੱਲ ਗਏ ਆ। ਉਹ ਕਹਿੰਦੇ ਆਪਾਂ ਨੇੜੇ ਦੇ ਨੇੜੇ ਦੇ ਪਿੰਡਾਂ ਦੀ ਸਪਲਾਈ ਆਪੇ ਹੀ ਕਰੀ ਜਾਂਦੇ, ਸਾਨੂੰ ਪਤਾ ਕਿੱਥੇ ਕਿੱਥੇ ਲੋੜ ਆ। ਉਹ ਨਹੀਂ ਆਊਗਾ
ਆ ਇਹਨਾਂ ਦਾ ਬਹਿਣ ਦਾ ਬਣਦਾ ਕਿਉਂਕਿ ਇਹ ਨਾ ਘਰ ਇੱਥੇ ਆ।
ਹਾਂਜੀ ਹਾਂਜੀ ਹਾਂਜੀ।
ਡੰਗਰ ਵੀ ਆ ਨਾ।
ਇਹਨਾਂ ਦੀ ਛੱਤ ਡਿੱਗ ਗਈ, ਸਾਰਾ ਕੁਝ ਡਿੱਗ ਗਿਆ।
ਤੁਹਾਨੂੰ ਪਤਾ ਡੰਗਰ ਵੀ ਨਾਲ।
ਇਹ ਤਾਂ ਬਣਦੇ ਵੀ ਆ। ਜੇ ਸਾਨੂੰ ਕਿਸੇ ਨੇ ਪੈਸੇ ਦਿੱਤੇ ਆ ਸੇਵਾ ਲਈ, ਅਸੀਂ ਉਹਦੀ ਦੁਰਵਰਤੋਂ ਨਹੀਂ ਹੋਣ ਦੇਣੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ, ਬਿਲਕੁਲ।
ਗੱਲ ਸੁਣੋ।
ਹਾਂਜੀ।
ਵੀਹ ਦਿਨਾਂ ਤੋਂ ਲੱਗੇ ਹੋ ਆ।
ਹਾਂਜੀ ਹਾਂਜੀ ਹਾਂਜੀ।
ਦਸ ਕਿੱਲੇ ਇੱਕ ਆਪਾਂ ਲਏ ਜਵਾਰ ਦੇ, ਤਿੰਨ ਕਿੱਲੇ ਇੱਕ ਲਏ।
ਹਾਂਜੀ।
ਆਪਾਂ ਵੀ ਪੈਸੇ ਦੇ ਕੇ ਲੈਣ ਡਏ ਠੀਕ ਆ।
ਪੈਸੇ ਦੇ ਕੇ ਛੱਲੀਆਂ ਨਾਲ ਲੱਗੀਆਂ ਸਵੇਰੇ ਮੈਂ ਆ ਪੈਸੇ ਦੇ ਕੇ
ਫੇਰ ਮੁੜ ਕੇ ਆਪਾਂ ਅਚਾਰ ਵੱਖਰਾ।
ਹਾਂਜੀ ਹਾਂਜੀ ਹਾਂਜੀ। ਏਦਾਂ
ਆਪਾਂ ਪਤਾ ਨਹੀਂ ਕਿੰਨੀ ਕੁ ਦੌੜ ਲਈ ਆ। ਸਾਡੀ ਚੌਦਵੀਂ ਟਰਾਲੀ ਆ ਜੇ ਟਰਾਲਾ ਡਿੱਗਿਆ ਇੱਥੇ।
ਇਦਾਂ ਇਦਾਂ ਹੀ ਆ ਭਾਜੀ। ਨਹੀਂ, ਬਹੁਤ ਬਹੁਤ ਸੇਵਾ
ਵੀਹਾਂ ਦਿਨਾਂ ਫੇਰ ਮੁੰਡੇ ਆਪ ਕੰਮ ਕਰਦੇ, ਆਪਾਂ ਤਾਂ ਦੌੜ ਲੱਗੇ ਹੋਏ ਵੀਹ ਬਾਈ ਕਿਲੋ। ਸਾਡਾ ਰਮਦਾਸਪੁਰ ਪਿੰਡ ਆ, ਬਾਈ ਕਿਲੋਮੀਟਰ ਢੋਲਵਾਹਾ ਪੈਂਦਾ ਸਾਨੂੰ।
ਰਮਦਾਸ ਇੱਧਰ
ਆਹ ਰਮਦਾਸਪੁਰ ਗੜ੍ਹਦੀਵਾਲ ਦੇ ਕੋਲ।
ਗੜ੍ਹਦੀਵਾਲ ਦੇ ਲਾਗੇ।
ਬਾਈ ਕਿਲੋਮੀਟਰ ਢੋਲਵਾਹਾ ਸੁਣਿਆ ਹੋਣਾ, ਜੜੌਣੀ ਢੋਲਵਾਹਾ। ਉੱਥੋਂ ਪੱਠੇ ਲੈ ਲੈ ਕੇ ਆਉਣੇ, ਕਾਹਦੇ ਵਾਸਤੇ ਲੈ ਕੇ ਦੌੜੇ ਹੋ?
ਇੱਦਾਂ ਇਦਾਂ ਹੀ ਸਹੀ ਗੱਲ ਆ।
ਲੋੜਵੰਦ ਲਈ ਆ।
ਹੈਂ?
ਬਿਲਕੁਲ ਲੋੜਵੰਦ।
ਤੁਹਾਡੇ ਵਾਸਤੇ ਅਸੀਂ ਆਪਣੇ ਆਪਣੇ ਵੀਰਾਂ ਭਰਾਵਾਂ ਵਾਸਤੇ ਦੌੜੇ ਹੋ।
ਬਿਲਕੁਲ ਸਹੀ ਗੱਲ ਹੈ, ਵੀਰਾਂ ਭਰਾਵਾਂ ਵਾਸਤੇ ਹੀ ਆ।
ਆਊਗੀ।
ਠੀਕ ਹੈ ਜੀ, ਠੀਕ।
ਤੁਹਾਨੂੰ ਪੱਠੇ ਦੀ ਲੋੜ ਆ, ਪੱਠਾ ਪਹੁੰਚੂਗਾ।
ਹਾਂਜੀ ਹਾਂਜੀ।
ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ ਪਹੁੰਚੂਗੀ। ਆਪਾਂ ਤਾਂ ਇੱਥੇ ਤੱਕ ਤਿਆਰ ਹੋਏ ਹਾਂ ਵੀ ਜਿਹੜੇ ਲੋ- ਲੋਕਾਂ ਦਾ ਖੇਤਾਂ ਦਾ ਨੁਕਸਾਨ ਹੋ ਗਿਆ, ਮਿੱਟੀ ਆ ਗਈ, ਭਰ ਗਈ, ਆਪਾਂ ਉੱਥੇ ਵੀ ਟਰੈਕਟਰ ਲਾ ਕੇ ਸਾਫ ਪੱਧਰਾ ਕਰਨ ਨੂੰ ਤਿਆਰ ਬੈਠੇ ਹਾਂ।
ਓਕੇ ਭਾਜੀ, ਓਕੇ।
ਸਤਿ ਸ੍ਰੀ ਅਕਾਲ। ਚਲੋ।
ਤੇ ਪਾਣੀ ਘਰੇ ਵੀ ਚੱਲ ਪਤਾ, ਘਰੇ ਪਾਣੀ ਆ।
ਨਾ ਨਾ, ਮੈਂ ਕੀ ਨਾ ਅੰਦਰ ਨਹੀਂ ਕਿਤੇ ਪਾਣੀ ਆ। ਨਾ ਨਾ।
ਮਗਰ ਮਗਰ ਲੈ ਦੇਖੋ, ਇਹ ਕਿੱਦਾਂ ਘੋੜੇ ਵਾਂਗੂ ਬੜੇ ਦਾ ਘੋੜਾ ਨਹੀਂ ਫੜਿਆ ਹੁੰਦਾ ਫੇਰ ਦੇਖੋ।